ਦੋ ਸਰੋਤ ਨੇ, ਇੱਕ ਹੈ ਕਵੀ ਸੈਨਾਪਤੀ, ਦਸਮ ਪਾਤਸ਼ਾਹ ਦਾ ਹਜ਼ੂਰੀ ਕਵੀ, ਬਵੰਜਾ ਕਵੀਆਂ ਚੋਂ, ਤੇ ਦੂਜਾ ਸਰੋਤ ਹੈ ਬਚਿੱਤਰ ਨਾਟਕ। ਉੱਨੀ ਸੌ ਪਝੱਤਰ ਤੋਂ ਪਹਿਲਾਂ, ਤਿੰਨ ਸੌ ਸਾਲਾ ਸ਼ਤਾਬਦੀ ਤੋਂ ਪਹਿਲਾਂ ਮੇਰਾ ਖਿਆਲ ਆ ਕਿ ਸਾਡੇ ਵਿੱਚੋਂ ਕਿਸੇ ਨੇ ਵੀ ਇਹ ਲਫ਼ਜ਼ ਨਹੀਂ ਸੁਣਿਆ ਹੋਣਾ ਕਿ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਸਨ। ਉਹਨਾਂ ਦੀ ਸ਼ਹਾਦਤ ਸੰਸਾਰ ਪੱਧਰੀ ਹੈ ਤੇ ਉਹਨਾਂ ਦੋਵਾਂ ਸਰੋਤਾਂ ਵਿੱਚ ਹੀ ਲਿਖਿਆ ਹੈ। ਕਵੀ ਸੈਨਾਪਤੀ ਜੀ ਲਿਖਦੇ ਹਨ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਬਰ ਸਰਬ ਸ੍ਰਿਸ਼ਟ ਪੈ ਢਾਪੀ ਚਾਦਰ। ਤੇ ਦੂਜਾ ਹੈ ਧਰਮ ਹੇਤ ਸਾਕਾ ਜਿਨ ਕੀਆ। ਉਹਨਾਂ ਦੀ ਸ਼ਹਾਦਤ ਧਰਮ ਲਈ ਸੀ, ਉਹ ਵਿਸ਼ਵ ਦੀ ਚਾਦਰ ਨੇ, ਸਰਬ ਧਰਮ ਤਹਿ ਬਚਾਇਓ। ਉਹਨਾਂ ਨੇ ਕੱਲਾ ਹਿੰਦੂ ਧਰਮ ਹੀ ਨਹੀਂ ਬਚਾਇਆ, ਉਹਨਾਂ ਨੇ ਸਾਰੇ ਧਰਮਾਂ ਨੂੰ ਬਚਾ ਲਿਆ। ਜਿਵੇਂ ਜ਼ੁਲਮ ਕਰਦਾ ਸੀ ਔਰੰਗਜ਼ੇਬ, ਉਸ ਤੋਂ ਬਾਅਦ ਉਹੋ ਜਿਹਾ ਜ਼ੁਲਮ ਕਿਸੇ ਕੌਮ ਦਾ ਮਲੀਆਮੇਟ ਕਰਨ ਵਾਲੇ ਰਾਜਨੀਤਿਕ ਤੌਰ ਤੇ ਤੇ ਦਬਾਉਣ ਦੇ ਯਤਨ ਹੋ ਰਹੇ ਆ, ਲੇਕਿਨ ਧਾਰਮਿਕ ਤੌਰ ਤੇ ਹੀ ਉਸ ਨੂੰ ਖਤਮ ਕਰਨ ਦੇਣ ਦਾ ਯਤਨ ਬਾਅਦ ਵਿੱਚ ਨਹੀਂ ਕਿਸੇ ਨੇ ਹੋਇਆ। ਹੁਣ ਮੈਂ ਆਉਣਾ ਆਪਣੀ ਗੱਲ ਵੱਲ, ਬੰਦੀ ਸਿੰਘਾਂ ਦੀ ਬੇਕਦਰੀ, ਮੈਨੂੰ ਇਹ ਵਿਸ਼ਾ ਦਿੱਤਾ ਗਿਆ ਹੈ। ਪਹਿਲਾਂ ਸਮਝਣਾ ਹੈ ਬੰਦੀ ਕੌਣ ਨੇ। ਬੰਦੀ ਇੱਕ ਹੈ ਹਵਾਲਾਤੀ ਤੇ ਇੱਕ ਹੈ ਸਜ਼ਾ ਯਾਫਤਾ। ਹੁਣ ਇਹਦੀ ਕਾਨੂੰਨੀ ਪ੍ਰਕਿਰਿਆ ਕੀ ਆ? ਜਦੋਂ ਕਿਸੇ ਉੱਤੇ ਕਿਸੇ ਸਟੇਟ ਦੇ ਕਾਨੂੰਨ ਦੀ ਅਵਗਿਆ ਕਰਨ ਦਾ ਦੋਸ਼ ਲੱਗ ਜਾਂਦਾ, ਉੱਥੋਂ ਫਿਰ ਉਹ ਪ੍ਰਕਿਰਿਆ ਸ਼ੁਰੂ ਹੁੰਦੀ ਆ। ਸਭ ਤੋਂ ਪਹਿਲਾਂ ਉਹਦੇ ਅਰੈਸਟ ਵਾਰੰਟ ਕੱਢੇ ਜਾਂਦੇ ਆ। ਪਰ ਸਾਡਾ ਕੀ ਹਾਲ ਆ? ਕਦੀ ਕਿਸੇ ਦੇ ਅਰੈਸਟ ਵਾਰੰਟ ਨਹੀਂ ਕੱਢੇ ਗਏ। ਹਾਂ, ਸੰਤ ਜਰਨੈਲ ਸਿੰਘ ਦੇ ਕੱਢੇ ਗਏ ਸੀ ਕਿ ਬੜੀ ਵੱਡੀ ਸ਼ਖਸੀਅਤ ਸੀ। ਵਾਰੰਟਾਂ ਤੋਂ ਬਿਨਾਂ ਹੀ ਇਲੀਗਲ ਕਸਟਡੀ ਵਿੱਚ ਲਿਆ ਜਾਂਦਾ, ਗੈਰ ਕਾਨੂੰਨੀ ਹਿਰਾਸਤ ਵਿੱਚ ਮਹੀਨਿਆਂ ਬੱਧੀ ਟਾਰਚਰ ਕੀਤਾ ਜਾਂਦਾ ਤੇ ਉਹੋ ਜਿਹੇ ਟਾਰਚਰ ਕਰਨ ਦੇ ਤਰੀਕੇ ਅਪਣਾਏ ਜਾਂਦੇ ਆ ਜਿਹੜੇ ਬੇਰਹਿਮ ਤੇ ਕਰੂਅਲ ਨੇ। ਫਿਰ ਅਖੀਰ ਉਹਦਾ ਮੁਕਾਬਲਾ ਬਣਾ ਦਿੱਤਾ ਜਾਂਦਾ, ਜਿਹਨੂੰ ਫੇਕ ਐਨਕਾਊਂਟਰ ਕਹਿੰਦਾ ਜਾਂਦਾ, ਝੂਠਾ ਪੁਲਿਸ ਮੁਕਾਬਲਾ ਨਾਟਕ। ਤੇ ਫਿਰ ਲਾਵਾਰਸ ਤੇ ਅਣਪਛਾਤਾ ਕਹਿ ਕੇ ਉਹਦਾ ਕਿਸੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰ ਦਿੱਤਾ ਜਾਂਦਾ। ਇਹ ਸਾਡੀ ਬੇਕਦਰੀ ਆ ਸਾਡੇ ਬੰਦੀਆਂ ਦੀ। ਕੌਣ ਕਰ ਰਹੀ ਆ? ਹਿੰਦ ਸਟੇਟ। ਇਸ ਦੀ ਮਿਸਾਲ ਆ ਸਾਹਮਣੇ ਸਾਡੇ, ਜਿਵੇਂ ਗਾਜੀ ਸਾਹਿਬ ਨੇ, ਮੈਂ ਸੁਣ ਨਹੀਂ ਸਕਿਆ ਪੂਰੀ ਗੱਲ ਇਹਨਾਂ ਕੀਤੀ ਸੀ ਕਿ ਕਿੰਨੇ ਕਿੰਨੀ ਲਿਸਟ ਤਿਆਰ ਹੋ ਗਈ ਆ।
ਉਹਦੇ ਉਸ ਲਿਸਟ ਦੇ ਵਿੱਚੋਂ ਜਿਹੜੇ ਸੀਬੀਆਈ ਦੇ ਕੋਰਟ ਦੇ ਵਿੱਚ ਕੇਸ ਗਏ, ਮੋਹਾਲੀ ਚੱਲਦੇ ਆ, ਪਹਿਲਾਂ ਪਟਿਆਲੇ ਚੱਲਦੇ ਸੀ, ਉਹਨਾਂ ਦੀ ਰੇਸ਼ੋ ਕੀ ਆ ਸਜ਼ਾ ਦੀ? ਨੜਿਨਵੇਂ ਪਰਸੈਂਟ। ਉਹਦੇ ਵਿੱਚੋਂ ਨੜਿਨਵੇਂ ਪਰਸੈਂਟ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਈ ਆ ਤੇ ਇੱਕ ਦੋ ਕੇਸ ਉਹ ਬਰੀ ਹੋਏ ਆ ਜਿਨ੍ਹਾਂ ਵਿੱਚ ਪਰਿਵਾਰ ਹੀ ਡਰ ਗਿਆ, ਦਬਾਇਆ ਗਿਆ, ਲਾਲਚ ਵਿੱਚ ਆ ਗਿਆ। ਇੱਥੋਂ ਤੱਕ ਕਿ ਕਈਆਂ ਨੇ ਲਾਲਚ ਵਿੱਚ ਆ ਕੇ ਉਸੇ ਪੁਲਿਸ ਵਿੱਚ ਨੌਕਰੀ ਲੈ ਲਈ, ਉਹਨਾਂ ਨੂੰ ਪੇਸ਼ਕਸ਼ ਕੀਤੀ ਤੁਹਾਨੂੰ ਭਰਤੀ ਕਰ ਲੈਂਦੇ ਆ, ਮੇਰੇ ਕੋਲ ਇਹ ਵੀ ਲਿਸਟ ਆ ਸਾਡੇ ਕੋਲ। ਹੁਣ ਉਹ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੀ ਨਹੀਂ ਕੀਤੀ ਜਾਂਦੀ ਤੇ ਜੇ ਕਿਸੇ ਦੀ ਅਰੈਸਟ ਪਾ ਵੀ ਲਈ ਜਾਂਦੀ ਆ ਤੇ ਉਹਨੂੰ ਅਰੈਸਟ ਮੀਮੋ ਨਾ ਉਹਦੀ ਬਣਾਈ ਜਾਂਦੀ ਆ। ਮੈਂ ਇੱਕ ਮਿਸਾਲ ਦਿੰਦਾ, ਇੱਕ ਕੇਸ ਸੀ, ਇੱਕ ਐਫ ਆਈ ਆਰ ਚੌਦਾਂ ਤਰਨਤਾਰਨ ਜ਼ਿਲ੍ਹੇ ਦੀ, ਦੂਜੀ ਐਫ ਆਈ ਆਰ ਉਨੱਤੀ ਰੋਪੜ ਜ਼ਿਲ੍ਹੇ ਦੀ, ਦੂਜੀ ਐਫ ਤੀਜੀ ਐਫ ਆਈ ਆਰ ਦੋ ਸੌ ਇੱਕ ਸਿਵਲ ਲਾਈਨ ਅੰਮ੍ਰਿਤਸਰ ਥਾਣੇ ਦੀ। ਅਰੈਸਟ ਕੀਤਾ ਇੱਕ ਬੰਦਾ, ਕੀਤਾ ਕਿਸੇ ਹੋਰ ਜਗ੍ਹਾ ਤੋਂ, ਉਹਦੀ ਅਰੈਸਟ ਮੀਮੋ ਤਿੰਨ ਥਾਵਾਂ ਤੇ ਇੱਕੋ ਟਾਈਮ ਦੇ ਉੱਤੇ ਬਣਾਈ ਗਈ। ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਥਾਣੇ ਵਿੱਚ ਜਿੱਥੇ ਉਹਦਾ ਪਿੰਡ ਸੀ, ਦੂਜੀ ਸਿਵਲ ਲਾਈਨ ਥਾਣੇ ਅੰਮ੍ਰਿਤਸਰ 'ਚ ਤੇ ਤੀਜੀ ਤਰਨਤਾਰਨ ਥਾਣੇ ਦੇ ਵਿੱਚ, ਤੇ ਚੌਥੀ ਬਣਾ ਲਈ ਜਿੱਥੇ ਉਹਨੂੰ ਖੜਿਆ ਗਿਆ, ਉਹ ਬਣਾ ਲਈ ਕੁਰਾਲੀ ਥਾਣੇ ਦੀ। ਉਹ ਇਹ ਕੀ ਬੇਕਦਰੀ ਨਹੀਂ? ਪਹਿਲਾਂ ਬੰਦੀ ਸਿੰਘ ਸਾਡਾ ਹੈਗਾ ਮੰਤਵ ਰਾਜਨੀਤਿਕ, ਪਰ ਸਾਡੇ ਤੇ ਕਿਹੜੀਆਂ ਧਾਰਾਵਾਂ ਤਹਿਤ ਕਾਰਵਾਈ ਹੁੰਦੀ ਆ ਜਿਹੜੀ ਇਹਨਾਂ ਦਾ ਜਾਬਤਾ ਵਾ ਉਹਦੇ ਤਹਿਤ। ਚਲੋ ਉਹ ਇਹਨਾਂ ਹੀ ਕਰਨੀ ਆ ਕਿਉਂਕਿ ਅਸੀਂ ਗੁਲਾਮ ਆ, ਗੁਲਾਮ ਕੌਮਾਂ ਨਾਲ ਇਸ ਤਰ੍ਹਾਂ ਹੀ ਹੁੰਦਾ ਜੀ। ਦੂਜੀ ਗੱਲ ਹੈ, ਜਿੱਥੇ ਇੱਥੇ ਗੱਲ ਚੱਲੀ ਸੀ ਪ੍ਰੋਫੈਸਰ ਸਾਹਿਬ ਨੇ ਕੀਤੀ ਸੀ, ਉਹਦਾ ਕਾਰਨ ਕੀ ਆ? ਸਟੇਟ ਨੂੰ ਕੌਣ ਚਲਾਉਂਦਾ? ਉਹਦਾ ਥਿੰਕ ਟੈਂਕ। ਉਹ ਪੰਜ ਸੱਤ ਬੰਦੇ ਹੁੰਦੇ ਆ ਜਿਹੜੇ ਨੀਤੀ ਘੜਦੇ ਆ। ਤੇ ਸਾਡਾ ਥਿੰਕ ਟੈਂਕ ਕਿੱਥੇ ਆ? ਆਈ ਪੀ ਐਸ, ਆਈ ਏ ਐਸ ਆ ਜਸਟਿਸ ਸਾਹਿਬ ਜ਼ਿਆਦੇ ਜਾਣਦੇ ਆ। ਜੁਡੀਸ਼ਰੀ ਦਾ ਇਹ ਤਿੰਨ ਤਰੀਕ ਨੂੰ ਗੱਲ ਕਰ ਰਹੇ ਸੀ ਕਿ ਜੁਡੀਸ਼ਰੀ ਦਾ ਹਾਲ ਕੀ ਹੋ ਗਿਆ, ਉਹ ਨਿਆਂ ਨਹੀਂ ਦਿੰਦੀ, ਅਨਿਆਂ ਕਰਦੀ ਆ। ਸੋ ਖਾਲਸਾ ਜੀ, ਤਿੰਨ ਪਹਿਲਾਂ ਹੁੰਦੀਆਂ ਪ੍ਰਕਿਰਿਆ, ਕਾਨੂੰਨੀ ਪ੍ਰਕਿਰਿਆ ਜਿਹੜੀ, ਪਹਿਲਾਂ ਅਰੈਸਟ ਕਰੋ, ਫਿਰ ਪੁਲਿਸ ਰਿਮਾਂਡ ਲਓ ਤੇ ਉਸ ਤੋਂ ਬਾਅਦ ਜੁਡੀਸ਼ੀਅਲ ਰਿਮਾਂਡ 'ਚ ਭੇਜੋ ਤੇ ਫਿਰ ਪ੍ਰਕਿਰਿਆ ਅੱਗੇ ਸ਼ੁਰੂ ਹੁੰਦੀ ਆ ਸੁਣਵਾਈ। ਹੁਣ ਅਰੈਸਟ ਤੋਂ ਪਹਿਲਾਂ ਗੈਰ ਕਾਨੂੰਨੀ ਹਿਰਾਸਤ ਵਿੱਚ ਹੀ ਟਾਰਚਰ ਕਰ ਲਿਆ ਜਾਂਦਾ ਤੇ ਫਿਰ ਪੁਲਿਸ ਰਿਮਾਂਡ ਲਿਆ ਜਾਂਦਾ ਤੇ ਪੁਲਿਸ ਰਿਮਾਂਡ ਦੇ ਵਿੱਚ ਵੀ ਘੱਟ ਨਹੀਂ ਕੀਤੀ ਜਾਂਦੀ। ਤੇ ਜਦੋਂ ਮੈਡੀਕਲ ਕਰਾਉਣਾ ਹੁੰਦਾ ਨਾ, ਤੇ ਸਾਡੇ ਬੰਦੀ ਸਿੰਘਾਂ ਦਾ ਮੈਡੀਕਲ ਪ੍ਰੋਪਰ ਨਹੀਂ ਕੀਤਾ ਜਾਂਦਾ, ਡਾਕਟਰ ਉਸੇ ਤਰ੍ਹਾਂ ਹੀ ਰਿਪੋਰਟ ਕਰ ਲੈਂਦੇ ਆ। ਉਹਦੀ ਮਿਸਾਲ ਵੀ ਮੇਰੇ ਕੋਲ, ਉਹ ਵੀ ਰਿਪੋਰਟਾਂ ਹੈਗੀਆਂ, ਸਾਈਨ ਵੀ ਨਹੀਂ ਮੈਡੀਕਲ ਰਿਪੋਰਟ ਦੇ ਉੱਤੇ, ਅਕਿਊਜ਼ਡ ਦੇ ਸਾਈਨ ਵੀ ਨਹੀਂ, ਤੇ ਸਾਰੀ ਕਾਰਵਾਈ ਇਸੇ ਤਰ੍ਹਾਂ ਹੀ ਜੋ ਪੁਲਿਸ ਨੇ ਕਿਹਾ, ਡਾਕਟਰ ਨੇ ਕਿਹਾ। ਮੇਰੇ ਤੇ ਆਪਣਾ ਆਪਣੇ ਤੇ ਵਾਪਰਿਆ। ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਜਿਹਦੇ ਪ੍ਰੋਪਰ ਮੈਡੀਕਲ ਕਰਨਾ ਮੈਂ ਕਰਾਉਣਾ, ਨਹੀਂ ਤੇ ਨਹੀਂ ਮੈਂ ਕਰਾਉਣਾ। ਉੱਥੇ ਹਿੱਲ ਗਈ ਪੁਲਿਸ ਵੀ ਤੇ ਡਾਕਟਰ। ਹੁਣ ਵਿਤਕਰਾ ਕਿਵੇਂ ਹੁੰਦਾ ਕਿ ਜਿਹੜੇ ਪੋਲੀਟੀਕਲ ਸਿਆਸੀ ਲੀਡਰ ਮਜੀਠੀਏ ਨੂੰ ਕਿਸੇ ਨੇ ਟਾਰਚਰ ਕੀਤਾ, ਚਾਹੇ ਹੋਰ ਜਿੰਨੇ ਵੀ ਕਤਲੇਆਮ ਕਰਨ ਵਾਲੇ ਨੇ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਚਾਹੇ ਉਹਨਾਂ ਨੂੰ ਕਿਸੇ ਨੇ ਥਰਡ ਡਿਗਰੀ ਟਾਰਚਰ ਕੀਤਾ? ਥਰਡ ਡਿਗਰੀ ਟਾਰਚਰ ਦਾ ਕਾਨੂੰਨ ਹੀ ਕਿਹੜਾ ਵਾ? ਪਰ ਥਾਣਿਆਂ ਦੇ ਵਿੱਚ ਜਾ ਕੇ ਵੇਖੋ, ਮੈਨੂੰ ਸਰਦਾਰ ਗੁਰਤੇਜ ਸਿੰਘ ਨੇ ਦੱਸਿਆ, ਆਂਦਾ ਮੈਂ ਉਦੋਂ ਹੋਮ ਸੈਕਟਰੀ ਹਾਂ ਤੇ ਬਾਦਲ ਮੁੱਖ ਮੰਤਰੀ ਸੀ। ਆਂਦਾ ਮੈਂ ਥਾਣੇ ਦੇ ਵਿੱਚ ਟੂਰ ਕੀਤਾ ਥਾਣਿਆਂ ਸੀ ਤੇ ਮੈਂ ਇਹਨੂੰ ਦੱਸਿਆ ਭਾਈ ਉੱਥੇ ਤੇ ਆਹ ਸੰਦ ਪਏ ਨੇ। ਉਹ ਤੇ ਅੱਗੋਂ ਬਾਦਲ ਨੇ ਕੀ ਜਵਾਬ ਦਿੱਤਾ? ਉਹ ਇਹ ਇਸ ਤਰ੍ਹਾਂ ਹੀ ਸੂਤਰ ਆਉਂਦੇ ਨੇ। ਸਾਰੇ ਇਹ ਵਿਤਕਰੇ ਸਾਡੇ ਨਾਲ ਕੀਤੇ ਜਾਂਦੇ ਨੇ। ਤੇ ਬੰਦੀ ਦੋ ਤਰ੍ਹਾਂ ਦੇ ਆ, ਇੱਕ ਹਵਾਲਾਤੀ ਤੇ ਇੱਕ ਸਜ਼ਾ ਯਾਫਤਾ। ਹਵਾਲਾਤ ਦੇ ਵਿੱਚ ਹੀ ਆ ਆ ਜਿਹੜਾ ਕੇਸ ਆ ਸੂਰੀ ਵਾਲਾ ਕੇਸ, ਮੇਰੇ ਖਿਆਲ ਚਾਰ ਜਾਂ ਸਾਢੇ ਚਾਰ ਸਾਲ ਹੋ ਗਿਆ ਉਹਨੂੰ, ਤੇ ਅਜੇ ਇੱਕ ਗਵਾਹੀ ਹੋਈ ਆ ਸਾਢੇ ਚੌਂ ਸਾਲਾਂ ਦੇ ਵਿੱਚ। ਤੇ ਕਿੰਨੀਆਂ ਗਵਾਹੀਆਂ ਨੇ ਉਹ ਕਿੰਨੇ ਸਾਲਾਂ 'ਚ? ਭਾਵੇਂ ਬੰਦੇ ਨੇ ਅਖੀਰ ਤੇ ਬਰੀ ਹੋਣਾ ਹੋਵੇ ਤੇ ਉਹਨੇ ਉਹਨੂੰ ਇੰਨਾ ਸਮਾਂ ਜੁਡੀਸ਼ਰੀ ਕਟਾ ਦਿੰਦੀ ਆ। ਸਾਰੇ ਹੀ ਕੰਮ ਮਿਲੀ ਭੁਗਤ ਨਾਲ ਹੀ ਚੱਲ ਰਹੇ ਆ। ਜਦੋਂ ਪੁਲਿਸ ਨੇ ਰਿਮਾਂਡ ਲਾਣਾ ਹੁੰਦਾ ਨਾ, ਮੈਨੂੰ ਇਸ ਗੱਲ ਦਾ ਵੀ ਪਤਾ, ਉਹ ਵੀ ਮੈਂ ਮੈਂ ਉਹ ਵੀ ਲਿਸਟ ਹੈਗੀ ਆ, ਉੱਥੋਂ ਹੀ ਮੈਜਿਸਟ੍ਰੇਟ ਨੂੰ ਫੋਨ ਆਉਂਦਾ ਵੀ ਇੰਨੇ ਦਿਨ ਦਾ ਰਿਮਾਂਡ ਲੈਣਾ ਹੀ, ਤੇ ਜਿਹੜਾ ਅਕਿਊਜ਼ਡ ਹੁੰਦਾ ਨਾ ਉਹਨੂੰ ਡਰਾਉਣ ਵਾਸਤੇ ਤੇਰਾ ਇੰਨੇ ਦਿਨ ਦਾ ਰਿਮਾਂਡ ਲੈਣਾ ਹੀ, ਓਨੇ ਦਿਨ ਦਾ ਹੀ ਜੱਜ ਦਿੰਦਾ।
ਹੁਣ ਰਿਹਾਈਆਂ ਦੀ ਗੱਲ ਆ, ਕਿਉਂਕਿ ਸਾਡੇ ਸਿੰਘ ਸਿਆਸੀ ਕੈਦੀ ਨੇ ਤੇ ਉਹਨਾਂ ਨਾਲ ਵਰਤਾਓ ਕਿਹਾ ਕਿਹਾ ਜਾਂਦਾ। ਗਾਜੀ ਸਾਹਿਬ ਨੇ ਗੱਲ ਛੇੜੀ ਸੀ ਥੋੜ੍ਹੀ ਜਿਹੀ ਕਿ ਰਾਜਸਥਾਨ ਦੇ ਵਿੱਚ ਕੀ ਆ, ਸਾਡੇ ਪੰਜਾਬ ਦਾ ਕੀ ਆ, ਚੌਦਾਂ ਦਸ ਪਲੱਸ ਦੋ, ਬਾਰਾਂ ਪਲੱਸ ਚਾਰ ਤੇ ਚੌਦਾਂ ਪਲੱਸ ਛੇ। ਜਿਹੜਾ ਹੈਗਾ ਵਾ ਸੈਂਟਰਲ ਐਕਟ, ਟਾਡਾ, ਪੋਟਾ, ਇਹੋ ਜਿਹੇ ਜਿਹੜੇ ਐਕਟ ਨੇ, ਯੂ ਐਨ ਯੂਆਪਾ, ਉਹਦੇ ਵਿੱਚ ਆ ਕਿ ਚੌਦਾਂ ਸਾਲ ਅਸਲ ਸਜ਼ਾ ਕੱਟ ਲਏ ਤੇ ਛੇ ਸਾਲ ਉਸ ਦੌਰਾਨ ਉਹਨੂੰ ਸਰਕਾਰੀ ਮਾਫੀ ਮਿਲ ਜੇ ਤੇ ਉਹਦਾ ਨਕਸ਼ਾ ਤੁਰੇਗਾ। ਸਾਡੇ ਬੰਦੀਆਂ ਨੂੰ ਤੇ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਆ, ਬੰਦਾ ਜੇਲ੍ਹ ਵਿੱਚ ਆ ਵੀਹ ਪੱਚੀ ਸਾਲ ਤੋਂ, ਤੇ ਉਹਦੀ ਰਿਪੋਰਟ ਕਿੱਥੋਂ ਮੰਗੀ ਜਾਂਦੀ ਆ? ਉਹਦੀ ਮੰਗੀ ਜਾਂਦੀ ਆ ਐਸ ਐਸ ਪੀ ਕੋਲ, ਭਈ ਜੇ ਬਾਹਰ ਆ ਗਿਆ ਤੇ ਖਤਰਾ ਵਾ। ਇੱਕ ਕੇ ਇੱਕ ਕੇਸ ਦੇ ਵਿੱਚ ਦਿੱਲੀ ਸਰਕਾਰ ਦਾ ਫੈਸਲਾ, ਉਹ ਮੁੱਖ ਮੰਤਰੀ ਕਿਹੜੀ ਸੀ ਕਾਂਗਰਸ ਦੀ? ਹਾਂ, ਸ਼ੀਲਾ ਦੀਕਸ਼ਤ। ਉਹਨੇ ਗੱਲ ਉਹਨੇ ਨੋਟਸ ਉਥੇ ਉਹਨੇ ਆਪਣਾ ਦਰਜ ਕਰਾਇਆ ਆਪਣਾ ਬਿਆਨ ਵੀ ਬੰਦਾ ਤੇ ਇੰਨੇ ਸਾਲਾਂ ਤੋਂ ਜੇਲ੍ਹ 'ਚ ਆ ਤੇ ਤੁਸੀਂ ਆਂਦੇ ਜੇ ਬਾਹਰ ਚਲ ਗਿਆ ਖਤਰਾ, ਉਹਨੂੰ ਬਿਨਾਂ ਸ਼ਰਤ ਰਿਹਾ ਕੀਤਾ ਗਿਆ ਉਸ ਕੇਸ ਦੇ ਵਿੱਚੋਂ। ਇਹੋ ਜਿਹੇ ਵੀ ਕਈ ਕੇਸ ਨੇ। ਹੁਣ ਜਿਹੜੀ ਤਿੰਨ ਤਰ੍ਹਾਂ ਦੀ ਸਜ਼ਾ ਵਾ, ਇੱਕ ਹੈਗੀ ਆ ਉਮਰ ਕੈਦ, ਇੱਕ ਹੈਗੀ ਆ ਐਕਚੁਅਲ ਸਜ਼ਾ, ਜਿਹੜੀ ਉਮਰ ਕੈਦ ਵੀ ਅੱਗੇ ਤਿੰਨ ਤਰ੍ਹਾਂ ਦੀ, ਇੱਕ ਸਧਾਰਨ, ਇੱਕ ਬਾ ਮੁਸ਼ੱਕਤ ਤੇ ਇੱਕ ਉਮਰ ਭਰ। ਉਮਰ ਕੈਦ ਦਾ ਅਸਲ ਮਤਲਬ ਆ ਕਿ ਉਮ ਸਾਰੀ ਉਮਰ। ਅੱਗੇ ਸਟੇਟ ਨੇ ਰੂਲ ਬਣਾ ਲਿਆ, ਜਿਵੇਂ ਮੈਂ ਦੱਸਿਆ ਦਸ ਪਲੱਸ ਦੋ, ਬਾਰਾਂ ਪਲੱਸ ਚਾਰ, ਚੌਦਾਂ ਪਲੱਸ ਛੇ। ਹੁਣ ਸਾਡੇ ਬੰਦੀ ਸੀ ਨਾਭੇ ਜੇਲ੍ਹ 'ਚ, ਮੈਨੂੰ ਥੋੜ੍ਹਾ ਜਿਹਾ ਨਾਭੇ ਜੇਲ੍ਹ 'ਚ ਜਾਣਾ ਪਿਆ, ਉੱਥੇ ਉਹ ਆਂਹਦੇ ਸਾਨੂੰ ਮਾਫੀ ਨਹੀਂ ਮਿਲਦੀ। ਅਸੀਂ ਜਾ ਕੇ ਜਦੋਂ ਡਿਉਢੀ ਵਿੱਚ ਜਾ ਕੇ ਉਹ ਮਾਫੀਆਂ ਦੇ ਆਰਡਰ ਪੜ੍ਹੇ ਤੇ ਉੱਥੇ ਸਪਸ਼ਟ ਲਿਖਿਆ ਹੁੰਦਾ ਸੀ, ਬਾਦਲ ਦੇ ਬਾਦਲ ਦੀ ਸਰਕਾਰ ਦੇ ਟਾਈਮ ਦੀ ਮੈਂ ਗੱਲ ਕਰਨਾ, ਉਹਨੇ ਲਿਖਿਆ ਸੀ ਕਿ ਟਾਡਾ ਐਕਟ ਵਾਲਿਆਂ ਨੂੰ ਮਾਫੀ ਨਹੀਂ। ਹੁਣ ਇੱਕ ਸਾਨੂੰ ਕੁੰਡੀ ਲੱਭ ਗਈ। ਉਹ ਕੁੰਡੀ ਕੀ ਸੀ ਕਿ ਜਿਹਦੀ ਸੈਂਟਰਲ ਐਕਟ ਦੇ ਤਹਿਤ ਸੈਂਟਰਲ ਏਜੰਸੀ ਨੇ ਤਫਤੀਸ਼ ਕੀਤੀ ਆ, ਉਹਨੂੰ ਮਾਫੀ ਨਹੀਂ। ਹੁਣ ਐਕਟ ਸੈਂਟਰਲ ਸੀ, ਤਫਤੀਸ਼ ਪੰਜਾਬ ਪੁਲਿਸ ਨੇ ਕੀਤੀ ਸੀ, ਉਹ ਇੱਕ ਮੈਂ ਖੁਦ ਆਪ ਹੀ ਆਹ ਦਲਜੀਤ ਸਿੰਘ ਹੁਣੀ ਵੀ ਉੱਥੇ ਹੀ ਜੇਲ੍ਹ ਦੇ ਵਿੱਚ, ਮੈਂ ਇੱਕ ਡਰਾਫਟ ਕੀਤੀ ਐਪਲੀਕੇਸ਼ਨ, ਇੱਕ ਭੇਜਤੀ ਆਈ ਜੀ ਦੱਤੇ ਨੂੰ, ਇੱਕ ਜਸਟਿਸ ਬੈਂਸ ਨੂੰ ਭੇਜ ਦਿੱਤੀ ਤੇ ਇੱਕ ਜਿਹੜੇ ਅੰਦਰ ਬੰਦੀ ਸੀ ਉਹਨਾਂ ਨੂੰ ਦੇ ਦਿੱਤੀ। ਜਦੋਂ ਉਹਦੇ ਉੱਤੇ ਉਹ ਅੱਗੇ ਲੱਗ ਗਈ, ਉਹਦੇ ਉੱਤੇ ਸਾਰੇ ਜਿੰਨੇ ਬੰਦੀ ਸਿੰਘ ਸੀ ਉਹਨਾਂ ਦੀ ਪੈਂਡਿੰਗ ਸਾਰੀ ਜਿਹੜੀ ਸਰਕਾਰੀ ਮਾਫੀ ਉਹਨਾਂ ਨੂੰ ਮਿਲ ਗਈ, ਉਹਨਾਂ ਦੇ ਨਕਸ਼ੇ ਤੁਰ ਪਏ ਤੇ ਉਹ ਦੋ ਮਹੀਨਿਆਂ ਦੇ ਵਿੱਚ ਵਿੱਚ ਰਿਹਾ ਹੋ ਗਏ।
ਦੁਨੀਆ ਦੇ ਵਿੱਚ ਸਾਰੇ ਬੰਦੇ ਆਪਣੇ ਹੱਕਾਂ ਲਈ ਲੜਦੇ ਆ, ਜੂਝਦੇ ਆ। ਅਸੀਂ ਵੀ ਗੱਲ ਇਹੋ ਕਰਦੇ ਪਏ ਆ ਹਾਲ ਦੀ ਘੜੀ ਵੀ ਅਸੀਂ ਆਪਣੇ ਹੱਕਾਂ ਲਈ ਕਿੱਦਣ ਆਵਾਜ਼ ਬੁਲੰਦ ਕਰਨੀ। ਈਵਨ ਹੁਣੇ ਜਸਟਿਸ ਸਾਹਿਬ ਬੋਲ ਕੇ ਉਹ ਵੀ ਇਹੋ ਕਹਿ ਕੇ ਗਏ ਵੀ ਆਪਣੇ ਹੱਕਾਂ ਲਈ ਅਸੀਂ ਕਿੱਦਣ ਖੜਨਾ, ਕਿੱਦਣ ਬੋਲਣਾ, ਉਹਨੂੰ ਪਹਿਲਾਂ ਉਹਨਾਂ ਕੁ ਤੇ ਸ਼ੁਰੂ ਕਰ ਲਈਏ। ਪਰ ਗੁਰੂ ਮਹਾਰਾਜ ਦੀ ਸ਼ਹਾਦਤ ਜਿਹੜੀ ਹੋਈ ਸੀ, ਉਹ ਅਸੀਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ ਕਿ ਜਿਹੜਾ ਉਸ ਸਮੇਂ ਜਨੇਊ ਲਾਹਿਆ ਜਾ ਰਿਹਾ ਸੀ, ਜਿਹੜਾ ਹਿੰਦੂ ਧਰਮ ਸੀ, ਉਹਨੂੰ ਧੱਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹਦੇ ਨਾਲ ਗੁਰੂ ਮਹਾਰਾਜ ਸਹਿਮਤ ਨਹੀਂ ਸੀ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੇ ਪਾਂਡੇ ਨੂੰ ਸਾਫ਼ ਕਹਿ ਤਾ ਵੀ ਮੈਂ ਜਨੇਊ ਨਹੀਂ ਪਾਉਣਾ। ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਨੂੰ ਪਾਉਣ ਤੋਂ ਇਨਕਾਰ ਕਰਦੇ ਨੇ। ਦਸਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ 'ਚ ਹੀ ਉਸ ਸਮੇਂ ਗੁਰਤਾ ਗੱਦੀ ਤੇ ਬਿਰਾਜਮਾਨ ਆਪਣੇ ਪਿਤਾ ਜੀ ਨੂੰ ਉਸੇ ਜਨੇਊ ਨੂੰ ਬਚਾਉਣ ਦੇ ਲਈ ਸ਼ਹਾਦਤ ਦੇਣ ਦੇ ਲਈ ਪ੍ਰੇਰਿਤ ਵੀ ਕਰਦੇ। ਪਰ ਜਿਹੜੀ ਸਾਡੇ ਵਾਸਤੇ ਵਿੱਚੋਂ ਗੱਲ ਸਿੱਖਣ ਵਾਲੀ ਉਹ ਕੀ ਆ, ਜਿਹੜੀ ਪ੍ਰੋਫੈਸਰ ਸਾਹਿਬ ਨੇ ਜਿੱਥੋਂ ਸ਼ੁਰੂ ਕੀਤੀ ਸੀ ਵੀ ਨਾ ਡਰਾਉਣਾ ਤੇ ਨਾ ਧੱਕੇ ਨਾਲ ਡਰਨਾ ਤੇਰੇ ਕੋਲੋਂ, ਨਾ ਪਾਉਣਾ ਤੇ ਨਾ ਕਿਸੇ ਨੂੰ ਲਾਹੁਣ ਦੇਣਾ। ਹੁਣ ਜਿਹੜੀ ਲਾਹੁਣ ਦੀ ਗੱਲ ਆਉਂਦੀ ਆ, ਸਾਡੇ ਇਤਿਹਾਸ ਦੇ ਵਿੱਚ ਇਹ ਗੱਲਾਂ ਪ੍ਰਚਾਰੀਆਂ ਗਈਆਂ ਵੀ ਔਰੰਗਜ਼ੇਬ ਜਨੇਊ ਲਾਹੁੰਦਾ ਹੈ। ਔਰੰਗਜ਼ੇਬ ਦਾ ਨਾਮ ਵੱਜਦਾ ਜੀ। ਹੁਣ ਇਹ ਸਾਨੂੰ ਸਾਰਿਆਂ ਨੂੰ ਪਤਾ ਵੀ ਔਰੰਗਜ਼ੇਬ ਸਵੇਰੇ ਚਾਹ ਦਾ ਕੱਪ ਪੀ ਕੇ ਤੇ ਘੋੜੇ ਤੇ ਤੇ ਚੜ੍ਹ ਨਹੀਂ ਜਾਂਦਾ ਵੀ ਜਿਹੜਾ ਹਿੰਦੂ ਸਾਹਮਣੇ ਆ ਉਹਦਾ ਜਨੇਊ ਲਾਹ ਕੇ ਪਰੇ ਮਾਰਨਾ ਮੈਂ। ਇਵੇਂ ਤਾਂ ਨਹੀਂ ਨਾ ਹੁੰਦਾ ਵੀ ਔਰੰਗਜ਼ੇਬ ਸਵੇਰੇ ਉੱਠਿਆ, ਮੂੰਹ ਹੱਥ ਧੋਤਾ, ਪਾਈ ਘੋੜੇ ਤੇ ਕਾਠੀ ਤੇ ਤੁਰ ਪਿਆ ਵੀ ਚਲੋ ਜੀ ਹਿੰਦੂਆਂ ਦੇ ਜਨੇਊ ਲਾਹੀਏ। ਔਰੰਗਜ਼ੇਬ ਦਾ ਨਾਮ ਇਸ ਕਰਕੇ ਵੱਜਦਾ ਵੀ ਸਮੇਂ ਦਾ ਸ਼ਾਸਕ। ਤੇ ਉਸੇ ਔਰੰਗਜ਼ੇਬ ਦੇ ਅਧੀਨ ਬਹੁਤ ਸਾਰੇ ਹਿੰਦੂ ਕੰਮ ਵੀ ਕਰਦੇ। ਜਿੱਥੇ ਗੱਲ ਸਾਡੀ ਅੱਜ ਸਿੱਖਾਂ ਦੇ ਆਉਣੀ, ਮੈਂ ਸਿਰਫ ਉੱਥੇ ਗੱਲ ਜੋੜਨੀ। ਇੱਦਾਂ ਵੀ ਨਹੀਂ ਵੀ ਔਰੰਗਜ਼ੇਬ ਨੇ ਸਾਰੇ ਹਿੰਦੂਆਂ ਦੇ ਲਾਹ ਲਾਹ ਕੇ ਜਨੇਊ ਸੁੱਟਤੇ। ਬੜੇ ਉਹਦੇ ਆਪਣੇ ਦਰਬਾਰ ਦੇ ਵਿੱਚ ਹਿੰਦੂ ਕੰਮ ਕਰਦੇ। ਈਵਨ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵੀ ਅਸੀਂ ਜਿਹੜਾ ਸਾਕਾ ਸਰਹੰਦ ਆ ਉਹ ਸਾਰਾ ਪੜ੍ਹਦੇ ਹਾਂ ਜਦੋਂ, ਉਹਦੇ ਵਿੱਚ ਸੁੱਚਾ ਨੰਦ ਦਾ ਨਾਮ ਹੀ ਆਉਂਦਾ ਤੇ ਉਹ ਔਰੰਗਜ਼ੇਬ ਦਾ ਨੌਕਰ ਆ ਤੇ ਉਹ ਉਹਦਾ ਧਰਮ ਕਿਹੜਾ ਬਈ? ਇਹਦਾ ਮਤਲਬ ਇਹ ਹੋਇਆ ਵੀ ਔਰੰਗਜ਼ੇਬ ਹਿੰਦੂਆਂ ਦਾ ਵਿਰੋਧੀ ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ ਨਾਲ ਬਣਾਇਆ ਗਿਆ ਵੀ ਉਹਨੇ ਸਾਰੇ ਮਾਰ ਦੇਣੇ। ਉਹ ਹਿੰਦੂਤਵੀ ਸੋਚ ਦਾ ਵਿਰੋਧੀ ਸੀ ਤੇ ਜਿਹੜੇ ਹਿੰਦੂ ਹੋ ਕੇ ਵੀ ਸੋਚ ਛੱਡ ਕੇ ਉਹਦੇ ਅਧੀਨ ਨੌਕਰੀਆਂ ਕਰਦੇ। ਅੱਜ ਸਾਡੇ ਨਾਲ ਵੀ ਐਵੇਂ ਹੁੰਦਾ।
ਸਿੱਖ ਸੋਚ ਦੀ ਵਿਰੋਧੀ ਅੱਜ ਹਿੰਦੂਤਵੀ ਸੋਚ ਆ, ਪਰ ਕਈ ਸਾਡੇ ਆਪਣੇ ਹੀ ਸਿਰਾਂ ਤੇ ਪੱਗਾਂ ਵਾਲੇ ਉਸੇ ਹਿੰਦੂਤਵੀ ਸੋਚ ਦੀਆਂ ਸਟੇਜਾਂ ਦੇ ਉੱਤੇ ਸਾਨੂੰ ਗਰਜਦੇ ਦਿਖਦੇ ਨੇ, ਜਿਹੜੇ ਸਾਨੂੰ ਇਹ ਕਹਿੰਦੇ ਨੇ ਵੀ ਨਹੀਂ ਜੀ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੇ ਤੇ ਸਾਡੀ ਕੌਮ ਨੂੰ ਆਹ ਮਿਲਿਆ, ਇੱਥੋਂ ਸਾਡੀ ਕੌਮ ਨੂੰ ਆਹ ਮਿਲਿਆ। ਤੁਸੀਂ ਆਪਣੇ ਹਿਸਾਬ ਦੇ ਨਾਲ ਢਾਲ ਲਓ ਤੇ ਫਿਰ ਉਹ ਤੁਹਾਡਾ ਵਿਰੋਧੀ ਨਹੀਂਗਾ। ਮਤਲਬ ਜੇ ਉਹਨੇ ਤੁਹਾਨੂੰ ਆਪਣੇ ਹਿਸਾਬ ਨਾਲ ਢਾਲ ਲਿਆ, ਫਿਰ ਨਹੀਂ ਉਹ ਤੁਹਾਡਾ ਵਿਰੋਧੀ। ਫਿਰ ਜਹਾਜ਼ ਦੇ ਵਿੱਚ ਸਫ਼ਰ ਕਰ ਲੈਂਦਾ ਆ ਬੰਦਾ ਆਗੂ ਕਿਰਪਾਨ ਹੱਥ 'ਚ ਫੜ ਕੇ, ਜੇ ਤੁਸੀਂ ਉਹਨਾਂ ਦੀ ਸੋਚ ਦੇ ਅਧੀਨ ਲੰਘ ਗਏ ਹੋ। ਤੇ ਜੇ ਨਹੀਂ ਲੰਘੇ ਤੇ ਤੁਹਾਡਾ ਵਿਦਿਆਰਥੀ ਕੜਾ ਪਾ ਕੇ ਪੇਪਰ ਵੀ ਨਹੀਂ ਦੇ ਸਕਦਾ। ਗੱਲ ਜਜ਼ਬ ਹੋਣ ਦੀ ਆ, ਗੱਲ ਉਹਨਾਂ ਦੀ ਈਨ ਮੰਨ ਲੈਣ ਦੀ ਆ। ਤੇ ਜਿੱਥੋਂ ਈਨ ਮੰਨੀ ਗਈ, ਇਹਦਾ ਮਤਲਬ ਬੰਦੇ ਦੀ ਆਜ਼ਾਦੀ ਗਈ। ਜਿਹੜੀ ਵਾਰ-ਵਾਰ ਆਜ਼ਾਦੀ ਦੀ ਗੱਲ ਹੁੰਦੀ ਆ, ਹਿਊਮਨ ਰਾਈਟ ਚਾਰਟਰ ਦੀ ਗੱਲ ਹੁੰਦੀ ਆ ਵੀ ਬੰਦੇ ਨੂੰ ਕਿਹਾ ਵੀ ਜੰਮਦਿਆਂ ਸਾਰ ਤੂੰ ਫ੍ਰੀ ਆ, ਤੇ ਜਦੋਂ ਸੋਚ ਉਹਦੀ ਕਰ ਲਈ ਅਧੀਨ, ਇਹਦਾ ਮਤਲਬ ਆਜ਼ਾਦੀ ਗਈ। ਤੇ ਜਦੋਂ ਆਜ਼ਾਦੀ ਚਲੀ ਗਈ ਤੇ ਫਿਰ ਜਿੰਨਾ ਚਿਰ ਮਰਜ਼ੀ ਉਹਨਾਂ ਦੀਆਂ ਵਧੀਆ ਚੋਪੜੀਆਂ ਰੋਟੀ ਖਾਈ ਜਾਓ, ਉਹ ਤੋਂ ਕੀ ਲੈਣਾ। ਸੋ ਸਾਡੇ ਨਾਲ ਉਹੀ ਹੋ ਰਿਹਾ, ਸਾਨੂੰ ਚੋਪੜੀਆਂ ਰੋਟੀਆਂ ਵਿਖਾਲੀਆਂ ਜਾਂਦੀਆਂ ਤੇ ਇਹ ਕਿਹਾ ਜਾਂਦਾ ਵੀ ਗਲੇ ਦੇ ਵਿੱਚ ਸੰਗਲ ਪਾ ਲਓ। ਭਈ ਨਹੀਂ, ਅਸੀਂ ਆਜ਼ਾਦੀ ਨਾਲ ਜੀਣਾ, ਫਿਰ ਭਾਵੇਂ ਸਾਨੂੰ ਚਾਰ ਦਿਨ ਬਹੀ ਵੀ ਖਾਣੀ ਪੈ ਜੇ, ਉਹ ਕੋਈ ਵੱਖਰੀ ਗੱਲ ਹੈ। ਸਾਡੇ ਵਾਸਤੇ ਉਹ ਵੀ ਰੁੱਖੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀਣ ਵਾਲਾ ਕੰਮ ਆ ਵੀ ਅਸੀਂ ਖਾ ਲਾਂਗੇ। ਪਰ ਸਾਨੂੰ ਹਿੰਦੁਸਤਾਨ ਦੇ ਵਿੱਚ ਰਹਿ ਕੇ ਐਸੀਆਂ ਚੀਜ਼ਾਂ ਗਿਣਾਈਆਂ ਜਾਂਦੀਆਂ ਵੀ ਤੁਹਾਨੂੰ, ਤੁਸੀਂ ਇੱਥੇ ਰਹਿ ਰਹੇ ਤੇ ਵੇਖੋ ਤੁਹਾਨੂੰ ਪ੍ਰਾਈਮ ਮਿਨਿਸਟਰ ਬਣਾ ਤਾ, ਤੁਸੀਂ ਇੱਥੇ ਰਹਿ ਰਹੇ ਹੋ ਵੇਖੋ ਜੀ ਤੁਹਾਡੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਤੁਸੀਂ ਇੱਥੇ ਰਹਿ ਰਹੇ ਹੋ ਜੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਆਸਾਨ ਨਹੀਂ ਗਾ, ਅਸੀਂ ਅਹਿਸਾਨ ਕਦੀ ਪੇਸ਼ ਨਹੀਂ ਕੀਤਾ, ਸਿੱਖ ਦਾ ਕਰੈਕਟਰ ਹੀ ਨਹੀਂ, ਤੇ ਨਾ ਹੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਕੋਈ ਅਹਿਸਾਨ ਹੈ। ਉਹ ਇੱਕ ਅਲੱਗ ਪੂਰਾ ਵਿਸ਼ਾ, ਮੈਂ ਉੱਧਰ ਨਹੀਂ ਜਾਣਾ। ਪਰ ਜਿਹੜੇ ਦੋ ਤਿੰਨ ਅੱਜ ਅਹਿਮ ਗੱਲਾਂ ਆਈਆਂ, ਬੰਦੀ ਸਿੰਘਾਂ ਬਾਰੇ ਗੱਲ ਹੋਈ, ਇੰਟਰਨੈਸ਼ਨਲ ਪੱਧਰ ਦੇ ਉੱਤੇ ਬਣੇ ਹਾਲਾਤਾਂ ਬਾਰੇ ਗੱਲ ਹੋਈ, ਉਹਦੇ ਬਾਰੇ ਮੈਂ ਆਪਣੀਆਂ ਇੱਕ ਇੱਕ ਦੋ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਮਾਫੀ ਮੰਗ ਲੈਣੀ। ਬੰਦੀ ਸਿੰਘਾਂ ਦੀ ਰਿਹਾਈ, ਭਾਈ ਨਰੈਣ ਸਿੰਘ ਉਹਦੇ ਬਾਰੇ ਬੋਲ ਕੇ ਉਹਨਾਂ ਜਾਣਾ ਸੀਗਾ, ਉਹ ਸੰਕੋਚ ਗਏ ਉਸ ਚੀਜ਼ ਨੂੰ, ਸਮੇਂ ਨੂੰ ਮੁੱਖ ਰੱਖਦੇ ਆਇਆ। ਪਰ ਐਜ਼ ਏ ਫਰੀਡਮ ਲਵਰ, ਤੁਸੀਂ ਜਦੋਂ ਆਜ਼ਾਦੀ ਦੇ ਹਮਾਇਤੀ ਹੁੰਦੇ ਹੋ, ਜਦੋਂ ਤੁਸੀਂ ਆਜ਼ਾਦੀ ਲਈ ਲੜ ਰਹੇ ਹੁੰਦੇ ਹੋ, ਫਿਰ ਤੁਸੀਂ ਬੰਦੀ ਸਿੰਘਾਂ ਨੂੰ ਹੋਰ ਹਿਸਾਬ ਨਾਲ ਵੇਖਦੇ ਹੋ। ਜਦੋਂ ਤੁਸੀਂ ਆਜ਼ਾਦੀ ਲਈ ਲੜ ਰਹੇ ਹੁੰਦੇ ਇੱਕ ਤੀਸਰੀ ਧਿਰ ਵਜੋਂ ਆ, ਫਿਰ ਤੁਹਾਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ। ਦੋ ਐਗਜ਼ਾਮਪਲਾਂ ਤੁਹਾਨੂੰ ਦੇਣੀਆਂ ਚਾਹੁੰਦੀਆਂ ਬੰਦੀ ਸਿੰਘਾਂ ਦੀਆਂ। ਇੱਕ ਰੀਸੈਂਟ ਇਜ਼ਰਾਈਲ ਹਮਾਸ ਦੀ ਗੱਲ ਹੋਈ, ਇਜ਼ਰਾਈਲ ਤੇ ਫਲਸਤੀਨ ਦੀ ਜੰਗ ਲੱਗੀ, ਰੱਜ ਕੇ ਇੱਕ ਦੂਜੇ ਦੇ ਬੰਦੇ ਮਾਰੇ, ਇੱਕ ਦੂਸਰੇ ਦੇ ਘਰਾਂ ਦੇ ਘਰ ਤਬਾਹ ਕੀਤੇ, ਪੂਰੀਆਂ ਬੰਬਾਰੀ ਹੋਈ, ਇੱਕ ਦੂਸਰੇ ਦੇ ਕੈਦੀ ਵੀ ਬਣੇ। ਇਜ਼ਰਾਈਲ ਵਾਲੇ ਹਮਾਸ ਵਾਲਿਆਂ ਫੜੇ ਤੇ ਹਮਾਸ ਵਾਲੇ ਇਜ਼ਰਾਈਲ ਵਾਲਿਆਂ ਫੜੇ। ਅਖੀਰਲੇ ਦਮ ਤੱਕ ਉਹਨਾਂ ਨੇ ਆਪਣੇ ਕੈਦੀ ਰੱਖੇ, ਜਿਨ੍ਹਾਂ ਨੂੰ ਅਸੀਂ ਜੰਗੀ ਕੈਦੀ ਕਹਿੰਦੇ ਆ, ਕਿਉਂਕਿ ਸਾਡੇ ਵਾਸਤੇ ਬੰਦੀ ਸਿੰਘ ਜੰਗੀ ਕੈਦੀ ਨੇ। ਅਖੀਰਲੇ ਦਮ ਤੱਕ ਉਹਨਾਂ ਨੇ ਇੱਕ ਦੂਸਰੇ ਦੇ ਕੈਦੀ ਫੜ ਕੇ ਰੱਖੇ। ਰਿਹਾ ਕਿੱਦਾਂ ਹੋਏ? ਕੋਈ ਕੋਰਟ ਨਹੀਂ ਬੈਠੀ, ਕੋਈ ਇਨਕੁਆਇਰੀਆਂ ਨਹੀਂ ਬੈਠੀਆਂ, ਕਿਸੇ ਵਕੀਲ ਨੇ ਜਾ ਕੇ ਐਫੀਡੇਵਿਟ ਸਾਈਨ ਨਹੀਂ ਕਰਵਾਏ, ਕੁਝ ਨਹੀਂ ਹੋਇਆ। ਜਿੱਦਣ ਸੀਜ਼ ਫਾਇਰ ਹੋਇਆ, ਸੀਜ਼ ਫਾਇਰ ਕਿਉਂ ਹੋਇਆ? ਕਿਉਂਕਿ ਦੋਵੇਂ ਰੱਜ ਕੇ ਇੱਕ ਦੂਸਰੇ ਦੇ ਉੱਤੇ ਹਮਲੇ ਕਰਦੇ ਸੀ, ਤੇ ਜਦੋਂ ਦੁਨੀਆ ਨੂੰ ਤੌਬਾ ਤੌਬਾ ਹੁੰਦੀ ਦਿਖੀ ਤੇ ਦੁਨੀਆ ਵਿੱਚ ਪਈ, ਤੇ ਉਹਨਾਂ ਸੀਜ਼ ਫਾਇਰ ਕਰਾਇਆ। ਤੇ ਸੀਜ਼ ਫਾਇਰ ਹੋਣ ਦੀ ਪਹਿਲੀ ਸ਼ਰਤ ਭਲਾ ਕੀ ਸੀ? ਦੋਵੇਂ ਇੱਕ ਦੂਸਰੇ ਦੇ ਕੈਦੀ ਰਿਹਾ ਕਰੋ। ਤੇ ਜਦੋਂ ਕੈਦੀ ਰਿਹਾ ਹੋਏ, ਕਿਸੇ ਨੇ ਨਹੀਂ ਪੁੱਛਿਆ ਵੀ ਭਾਈ ਐਸ ਬੰਦੇ ਨੇ ਬੰਦੂਕ ਫੜ ਕੇ ਸਾਡੇ ਦਸ ਮਾਰੇ ਕਿ ਸੌ ਮਾਰੇ, ਐਸ ਬੰਦੇ ਨੇ ਸਾਡਾ ਕੋਈ ਮਾਰਿਆ ਕਿ ਨਹੀਂ ਮਾਰਿਆ, ਉਹਦਾ ਕਿੱਡਾ ਕੁ ਵੱਡਾ ਕਸੂਰ ਆ, ਉਹਨੇ ਕਿੱਡਾ ਕੁ ਵੱਡਾ ਬੰਬ ਸੁੱਟਿਆ ਕਿ ਨਹੀਂ ਸੁੱਟਿਆ, ਉਹਦੇ 'ਚ ਨਿਰਦੋਸ਼ ਮਰੇ ਨਹੀਂ ਮਰੇ, ਕੋਈ ਟਰਾਇਲ ਨਹੀਂ। ਦੋ ਟੁਕ ਗੱਲ ਵੀ ਤੁਹਾਡੀ ਤੇ ਸਾਡੀ ਲੜਾਈ ਸੀ, ਤੁਸੀਂ ਸਾਡੇ ਫੜੇ ਬੰਦੀ, ਅਸੀਂ ਤੁਹਾਡੇ ਫੜੇ, ਅੱਜ ਜੇ ਸੀਜ਼ ਫਾਇਰ ਹੋਣ ਲੱਗਾ ਤਾਂ ਬਿਨਾਂ ਸ਼ਰਤ ਦੋਵੇਂ ਰਿਹਾ। ਇਹ ਮਸਲਾ ਆ ਜਿੱਥੋਂ ਮੈਂ ਤੁਹਾਨੂੰ ਸਿਰਫ ਆਪਣੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਆਜ਼ਾਦੀ ਦੀ ਲੜਾਈ ਲੜਨੀ ਆ ਨਾ, ਫਿਰ ਤਰਲਿਆਂ ਨਾਲ ਬੰਦੀ ਰਿਹਾ ਨਹੀਂ ਹੁੰਦੇ। ਸ਼ਰਤ ਇਹ ਹੋਵੇ ਵੀ ਉਹ ਜੰਗ ਦੇ ਕੈਦੀ ਹੋਣ, ਤੇ ਸਾਡੇ ਜੰਗ ਦੇ ਕੈਦੀ ਨੇ। ਭਾਵੇਂ ਜਗਤਾਰ ਸਿੰਘ ਹਵਾਰੇ ਨੇ ਜਿਹੜਾ ਐਕਸ਼ਨ ਕੀਤਾ ਸੀ ਉਹਦੇ 'ਚ ਦਸ ਮਰੇ ਕਿ ਵੀਹ ਮਰੇ ਕਿ ਪੱਚੀ ਮਰੇ, ਕੋਈ ਸ਼ਰਤ ਨਹੀਂ, ਅੱਜ ਤੋਂ ਬਾਅਦ ਜਗਤਾਰ ਸਿੰਘ ਹਵਾਰਾ ਰਿਹਾ। ਸੰਘਰਸ਼ ਉੱਥੇ ਜਾਏਗਾ ਤੇ ਦੁਨੀਆ ਆਪਣੇ ਆਪ ਤੁਹਾਡੇ ਕੈਦੀ ਰਿਹਾ ਕਰਾਏਗੀ। ਦੂਸਰੀ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ ਵਿਦ ਇਨ ਇੰਡੀਆ ਦੀ। ਨਾਗਾਲੈਂਡ ਅਸੀਂ ਗਏ, ਪ੍ਰੋਫੈਸਰ ਸਾਹਿਬ ਵੀ ਨਾਲ ਹੀ, ਇਹਨਾਂ ਨੂੰ ਯਾਦ ਹੋਣਾ, ਭਾਈ ਕੁਮਾਰਪਾਲ ਵੀ ਨਾਲ ਵੀ, ਗਾਜੀ ਸਾਹਿਬ ਵੀ ਨਾਲ ਵੀ, ਇਹ ਉਸ ਗੱਲ ਦੀ ਗਵਾਹੀ ਵੀ ਭਰਦੇ। ਨਾਗਾਲੈਂਡ ਉਹ ਇੱਕ ਇੰਡੀਆ ਦੇ ਮੌਜੂਦਾ ਖਿੱਤੇ ਦੇ ਵਿੱਚ ਇਸ ਟਾਈਮ ਗੁਲਾਮ ਹੋਇਆ ਇੱਕ ਦੇਸ਼, ਜਿਹੜਾ ਸਾਡੇ ਵਾਂਗੂ ਆਜ਼ਾਦੀ ਲਈ ਲੜਨ ਡਿਆ, ਜਿਹਦੇ ਬਾਰੇ ਪੰਜਾਬ ਦੇ ਵਿੱਚ ਬਹੁਤ ਘੱਟ ਪਤਾ। ਸਾਨੂੰ ਕਸ਼ਮੀਰੀ ਦਾ ਪਤਾ ਕਿਉਂਕਿ ਸਾਡੇ ਗੁਆਂਢ 'ਚ ਨੇ, ਥੋੜ੍ਹਾ ਬਹੁਤਾ ਤਾਮਿਲਾਂ ਬਾਰੇ ਪਤਾ ਕਿਉਂਕਿ ਸਾਊਥ ਦੀਆਂ ਫਿਲਮਾਂ ਫੁਲਮਾਂ ਬੜੀਆਂ ਚੱਲਦੀਆਂ, ਪਰ ਨਾਗਾਲੈਂਡ ਬਿਲਕੁਲ ਈਸਟ ਵਾਲੇ ਪਾਸੇ ਆ ਤੇ ਉਹਦੇ ਬਾਰੇ ਬਹੁਤ ਘੱਟ ਪਤਾ। ਕਈਆਂ ਨੂੰ ਤੇ ਇੰਝ ਵੀ ਲੱਗਦਾ ਵੀ ਸ਼ਾਇਦ ਨਾਗਾਲੈਂਡ ਮੁਲਕ ਤੋਂ ਬਾਹਰ ਹੀ ਆ, ਪਰ ਹੈਗਾ ਵੀ ਚਲੋ ਮੁਲਕ ਤੋਂ ਬਾਹਰ ਗਿਆ, ਉਹਦੇ ਇੰਡੀਆ ਨੇ ਧੱਕੇ ਨਾਲ ਕਬਜ਼ਾ ਕੀਤਾ। ਪਰ ਸਾਡੇ ਲੋਕਾਂ ਨੂੰ ਇੰਝ ਲੱਗਦਾ ਵੀ ਜਿਵੇਂ ਵੀਜ਼ਾ ਲੈ ਕੇ ਬਾਹਰ ਜਾਣਾ ਪੈਂਦਾ, ਐਵੇਂ ਨਾਗਾਲੈਂਡ ਜਾਣਾ ਪਿਆ ਤੁਹਾਨੂੰ।
ਉਹਨਾਂ ਦਾ ਇੱਕ ਆਰਮੀ ਆ ਨਾਗਾਲੈਂਡ ਦੀ, ਆਪਣੀ ਆਰਮੀ ਉਹਨਾਂ ਦੀ, ਜਿਹੜੇ ਲੜਦੇ ਪਏ ਨੇ ਨਾ, ਉਹਨਾਂ ਦੀ ਆਪਣੀ ਆਰਮੀ ਆ, ਉਹਨਾਂ ਦਾ ਆਪਣਾ ਕੈਂਪ ਬੇਸ ਹੈ, ਜਿੱਥੇ ਪ੍ਰੋਪਰ ਆਰਮੀ ਦੀ ਡਰੈਸ ਦੇ ਵਿੱਚ ਉਹਨਾਂ ਦੀ ਰੈਂਕ ਐਂਡ ਫਾਈਲ ਆ, ਉਹਨਾਂ ਦੇ ਪ੍ਰੋਪਰ ਕਰਨਲ, ਸਿਪਾਹੀ ਸਭ ਕੁਝ ਨੇ। ਤੇ ਇੱਕ ਹੱਦ ਤੋਂ ਬਾਅਦ ਇੰਡੀਅਨ ਆਰਮੀ ਉਸ ਏਰੀਏ 'ਚ ਜਾ ਨਹੀਂ ਸਕਦੀ, ਉਹ ਤੋਂ ਪਿੱਛੇ ਪਿੱਛੇ ਇੰਡੀਅਨ ਆਰਮੀ ਰਹਿੰਦੀ ਹੈ, ਕਿਉਂਕਿ ਸੀਜ਼ ਫਾਇਰ ਹੋਇਆ ਪਿਆ ਉਹਨਾਂ ਦੇ ਵਿੱਚ ਵੀ। ਉਸ ਨਾਗਾਲੈਂਡ ਦੀ ਆਰਮੀ ਦਾ ਮੌਜੂਦਾ ਜਿਹੜਾ ਕਰਨਲ ਸੀ ਜਦੋਂ ਅਸੀਂ ਗਏ, ਜੇ ਮੈਂ ਨਾਮ ਵਿਸਰਦਾ ਨਹੀਂ ਤੇ ਐਂਟਨੀ ਸ਼ਿਮਰੇ। ਇੰਡੀਆ ਨੇ ਦੋ ਹਜ਼ਾਰ ਦਸ ਜਾਂ ਬਾਰਾਂ ਦੇ ਵਿੱਚ, ਮੈਂ ਐਗਜ਼ੈਕਟ ਤਰੀਕ ਨਹੀਂ ਮੈਨੂੰ ਯਾਦ, ਕਠਮੰਡੂ ਤੋਂ ਉਹਨੂੰ ਅਰੈਸਟ ਕਰ ਲਿਆ ਤੇ ਉਹਦੀ ਅਰੈਸਟ ਬਾਅਦ ਵਿੱਚ ਉਹਨਾਂ ਨੇ ਕਿਸੇ ਰੇਲਵੇ ਸਟੇਸ਼ਨ ਤੋਂ ਪਾਈ ਤੇ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ, ਔਰ ਭਾਈ ਹਵਾਰੇ ਦੇ ਨਾਲ ਵੀ ਉਹ ਰਿਹਾ, ਉਹਨੂੰ ਜਾਣਦੇ ਸੀ, ਉਹ ਸਿੱਖ ਸਟਰਗਲ ਨੂੰ ਚੰਗੀ ਤਰ੍ਹਾਂ ਜਾਣਦਾ ਹੈ ਬੰਦਾ। ਉਹ ਬੰਦਾ ਜਿਹੜਾ ਐਨ ਆਈ ਏ ਦੀ ਲਿਸਟ ਦੇ ਉੱਤੇ ਕਿਸੇ ਸਮੇਂ ਮੋਸਟ ਵਾਂਟਡ ਪੀਪਲਸ ਦੇ ਵਿੱਚ ਸ਼ਾਮਲ ਸੀ, ਐਨ ਆਈ ਏ ਦੀ ਲਿਸਟ ਦੇ ਉੱਤੇ ਜਿਹੜਾ ਬੰਦਾ ਇੱਕ ਅੱਤ ਲੋੜੀਂਦਾ ਆਦਮੀ ਸੀ, ਕਿਉਂਕਿ ਉਹ ਆਰਮਸ ਹਥਿਆਰ ਸਪਲਾਈ ਕਰਦਾ, ਉਹ ਬੰਦਾ ਤਿਹਾੜ ਜੇਲ੍ਹ ਦੇ ਵਿੱਚ ਛੇ ਸਾਲ ਰਿਹਾ। ਤੇ ਜਿੱਦਣ ਨਾਗਾਲੈਂਡ ਦਾ ਫਰੇਮਵਰਕ ਐਗਰੀਮੈਂਟ ਸਾਈਨ ਹੋਣਾ ਸੀ, ਉਸ ਗੱਲ ਦੀ ਇੱਕ ਅਹਿਮ ਜੜ ਵੱਜੀ ਤੇ ਉਹਨਾਂ ਨੇ ਆਪਣਾ ਉਹ ਰਾਜਨੀਤਿਕ ਕੈਦੀ, ਕਿਉਂਕਿ ਉਹ ਜੰਗ ਦਾ ਕੈਦੀ ਸੀ, ਉਹਨਾਂ ਨੇ ਉਹਦੇ ਵਿੱਚੋਂ ਉਹ ਇੰਡੀਆ ਦੇ ਵਿੱਚੋਂ ਬੇਲ ਦੇ ਉੱਤੇ ਰਿਹਾ ਕਰਾਇਆ ਤੇ ਉਹ ਨਾਗਾਲੈਂਡ ਆਰਮੀ ਦਾ ਅੱਜ ਚੀਫ ਸੀ। ਮਤਲਬ ਇਹ ਇੱਕ ਉਹਦੇ ਨਾਲੋਂ ਛੋਟੇ ਲੈਵਲ ਦੀ ਗੱਲ ਹੈ, ਕਿਉਂਕਿ ਇਜ਼ਰਾਈਲ ਹਮਾਸ ਇੱਕ ਅਲੱਗ ਲੈਵਲ ਤੇ ਸੀ, ਇਹ ਜੰਗ ਇੱਕ ਅਲੱਗ ਲੈਵਲ ਤੇ।